Thread handwork ਦਾ ਬਹੁਤ ਸੋਹਣਾ ਡਿਜ਼ਾਈਨ ਆ, ਜਿਹਦੇ ਵਿੱਚ ਕਿ ਆਪਾਂ ਸੀਕੁਐਂਸ ਯੂਜ਼ ਕਰਨੀ ਹੁੰਦੀ ਆ। ਇਹਦੇ ਲਈ ਆਪਾਂ ਐਂਕਰ ਦੀਆਂ ਗੁੱਟੀਆਂ ਲਈਆਂ, ਪੱਛਮ ਦਾ ਧਾਗਾ ਜਾਂ ਡੋਰੀ ਦਾ ਧਾਗਾ ਵੀ ਲੈ ਸਕਦੇ ਹਾਂ, ਤੇ ਇੱਕ ਇਹ ਆਪਾਂ ਸੀਕੁਐਂਸ ਲਈ ਆ ਇਸ ਸਾਈਜ਼ ਦੀ। ਤੇ ਜਿਹੜਾ ਨੀਡਲ ਦਾ ਸਾਈਜ਼ ਆ ਉਹ ਇਹ ਵਾਲਾ ਤੁਸੀਂ ਰੱਖਣਾ ਵੀ ਜਿਹੜਾ ਨਖਾਰਾ ਹੁੰਦਾ, ਮਤਲਬ ਉਹ ਸੀਕੁਐਂਸ ਦੇ ਵਿੱਚ ਦੀ ਨਿਕਲ ਸਕੇ। ਇੱਦਾਂ ਨਾ ਹੋਵੇ ਤੁਸੀਂ ਕੰਧੂਈ ਸੂਈ ਵਰਗੀ ਕੋਈ ਮੋਟੀ ਸੂਈ ਲੈ ਲਓ ਹਨਾ, ਤੇ ਉਹ ਸਿੱਪੀ ਦੇ ਵਿੱਚ ਦੀ ਨਿਕਲੇ ਨਾ। ਜਦੋਂ ਆਪਾਂ ਸਤਾਰੀ ਲਗਾਣੀ ਆ ਤਾਂ ਸੂਈ ਦਾ ਸਾਈਜ਼ ਆ ਜਿਹੜਾ ਉਹ ਮੀਡੀਅਮ ਰੱਖਣਾ। ਵੀਡੀਓ ਨੂੰ ਲਾਈਕ ਕਰ ਦੇਣਾ ਜਿਹੜੇ ਵੀ ਭੈਣ ਭਰਾ ਜੁੜੇ ਆ। ਤੁਸੀਂ ਜੁੜੇ ਹੋ Veerpal Kaur Sekhon YouTube, Facebook ਤੇ Instagram ਦੇ ਨਾਲ। ਜਿਹੜੀਆਂ ਵੀ ਭੈਣਾਂ ਨੇ ਥ੍ਰੈਡ ਹੈਂਡਵਰਕ, ਆਰੀ ਹੈਂਡਵਰਕ ਸਿੱਖਣਾ ਹੋਵੇ ਤਾਂ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਸਕਦੇ ਆ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹ ਮੈਂ ਪਸ਼ਮੀਨੇ ਤੇ ਜੀ ਬਣਾ ਰਹੀ ਸੀਗੀ, ਮੀਨਜ਼ ਇਹਨੂੰ ਮੈਂ ਘੇਰੇ ਤੇ ਬਣਾ ਰਹੀ ਹਾਂ, ਵਿੱਚ ਵਿੱਚ ਜਿਵੇਂ ਸਿੰਗਲ ਸਿੰਗਲ ਸੀਕੁਐਂਸ ਲਗਾ ਰਹੀ ਹਾਂ। ਸਿੰਗਲ ਸੀਕੁਐਂਸ ਲਗਾਉਣ ਲਈ ਆਪਾਂ ਇਦਾਂ ਗਹਿਰਾ ਧਾਗਾ ਜਿਹੜਾ ਐਂਕਰ ਦਾ ਲਿਆ ਪਿੰਕ ਕਲਰ ਦਾ, ਇਹਨੂੰ ਆਪਾਂ ਨੀਚੇ ਦੀ ਜਿਵੇਂ ਗੰਢ ਲਗਾ ਕੇ, ਇੱਕ ਸਿੰਗਲ ਗੰਢ ਲਗਾ ਕੇ ਉੱਪਰ ਆ ਜਿਹੜਾ ਇਹਨੂੰ ਕੱਢ ਲੈਣਾ ਹੁੰਦਾ ਇਸ ਧਾਗੇ ਨੂੰ। ਤੇ ਇਹਦੇ ਵਿੱਚ ਦੀ ਆਪਾਂ ਜਿਵੇਂ ਕੋਈ ਕਿਸੇ ਵੀ ਕਲਰ ਦੀ ਜਿਹੜੀ ਸਤਾਰੀ ਆ ਉਹ ਲਗਾ ਸਕਦੇ ਹਾਂ, ਸੀਕੁਐਂਸ ਲਗਾ ਸਕਦੇ ਹਾਂ ਸ਼ਾਈਨਿੰਗ ਦੇ ਲਈ। ਇਦਾਂ ਜਿਵੇਂ ਮੈਂ ਇਹ ਗੋਲਡਨ ਸੀਕੁਐਂਸ ਲਈ ਆ, ਇਹ 3 mm ਆ, ਮਤਲਬ ਇਹਦਾ ਜਿਹੜਾ ਸਾਈਜ਼ ਆ। ਜਿਹੜੀ 2 mm ਹੁੰਦੀ ਹੈ ਜੀ ਉਹ ਮਾੜੀ ਜਿਹੀ ਛੋਟੀ ਹੁੰਦੀ ਹੈ, 3 mm ਦੀ ਹੈ ਥੋੜ੍ਹੀ ਵੱਡੀ ਲੈਣੀ ਹੈ, ਕਿਉਂਕਿ ਇਹਦੇ ਉੱਪਰ ਆਪਾਂ ਫਿਰ ਜਿਹੜਾ ਨੋਟ ਡਿਜ਼ਾਈਨ ਵੀ ਬਣਾਉਣਾ ਹੈਗਾ ਹੈ ਨਾ, ਤਾਂ ਥੋੜ੍ਹੀ ਜਿਹੀ ਸੀਕੁਐਂਸ ਆ ਤੁਸੀਂ ਇਹਦੇ ਵਿੱਚ ਵੱਡੀ ਯੂਜ਼ ਕਰਨੀ ਹੈ, ਮਤਲਬ ਛੋਟੀ ਨਹੀਂ ਲੈਣੀ, ਕਿਉਂਕਿ ਸੂਈ ਨੇ ਵੀ ਵਿੱਚ ਦੀ ਲੰਘਣਾ ਹੁੰਦਾ। ਹੁਣ ਆਪਾਂ ਇੱਦਾਂ ਦੋ ਵਾਰੀ ਇਹਦੇ ਉੱਪਰ ਦੀ ਹੋ ਇੱਦਾਂ ਰੋਲ ਕਰਨਾ ਹੈਗਾ ਤੇ ਫਿਰ ਆ ਸੀਕੁਐਂਸ ਦੇ ਵਿੱਚ ਦੀ ਇੱਦਾਂ ਸੂਈ ਆ ਜਿਹੜੀ ਲੰਘਾਉਣੀ ਆ, ਤੇ ਜਿੱਥੋਂ ਆਪਾਂ ਧਾਗਾ ਲਿਆ ਸੀ ਉਹ ਤੋਂ ਥੋੜ੍ਹੀ ਜਿਹੀ ਸਾਈਡ ਦੀ, ਬਿਲਕੁਲ ਉਹਦੇ ਨਾਲ ਦੀ ਨਹੀਂ ਲੰਘਾਉਣੀ ਕਿ ਧਾਗਾ ਆਪਣਾ ਬੈਕ ਹੋ ਜਾਊਗਾ। ਥੋੜ੍ਹਾ ਜਿਹਾ ਉਹਦੇ ਨਾਲ ਸਪੇਸ ਛੱਡ ਕੇ ਤੇ ਨਾਲ ਦੀ ਜਿਹੜੀ ਇੱਦਾਂ ਆਪਣੀ ਸੂਈ ਆ ਉਹ ਲੰਘੂਗੀ, ਤੇ ਉੱਪਰ ਆਪਣਾ ਜਿਹੜਾ ਇਹ ਨੋਟ ਵਾਲਾ ਵਧੀਆ ਜਿਹੜਾ ਡਿਜ਼ਾਈਨ ਉਹ ਬਣ ਜਾਊਗਾ। ਇਹ ਸਿੰਗਲ ਸਿੰਗਲ ਜਿਹੜੀ ਸੀਕੁਐਂਸ ਆ ਉਹ ਤੁਸੀਂ ਲਗਾ ਸਕਦੇ ਹੋ ਜਿਵੇਂ ਘੇਰੇ ਤੇ, ਬਾਹਾਂ ਤੇ, ਹੈ ਨਾ। ਤੇ ਨਾਲ ਜਿਹੜੇ ਇਹ ਤੁਹਾਨੂੰ ਮੈਂ ਬੁਲੀਅਨ ਟੰਕੇ ਦੇ ਨਾਲ ਫਲਾਵਰ ਤੇ ਪੱਤੀ ਦਾ ਡਿਜ਼ਾਈਨ ਦਿਖਾਉਂਗੀ, ਵਿੱਚ ਵਿੱਚ ਜਿਹੜੀਆਂ ਤੁਸੀਂ ਫਲਾਵਰ ਪੱਤੀਆਂ ਇੱਦਾਂ ਬਣਾ ਸਕਦੇ। ਇੱਦਾਂ ਤੁਸੀਂ ਦੇਖੋ ਸੀਕੁਐਂਸ ਲਗਾ ਸਕਦੇ ਆ। ਨੀਚੇ ਦੀ ਤੁਸੀਂ ਧਾਗਾ ਕੱਢਣਾ ਇੱਦਾਂ ਸੂਈ ਦੇ ਨਾਲ, ਸਿੰਗਲ ਧਾਗਾ ਲਿਆ ਮੈਂ ਐਂਕਰ ਦੀ ਗੁੱਟੀ, ਫਿਰ ਇਹਦੇ ਵਿੱਚ ਦੀ ਇੱਦਾਂ ਦੀ ਸੀਕੁਐਂਸ ਲੰਘਾਉਣੀ ਆ। ਕੋਈ ਵੀ ਤੁਸੀਂ ਲੈ ਲਓ, ਕਿਸੇ ਵੀ ਕਲਰ ਦੇ ਵਿੱਚ ਵੀ ਸੀਕੁਐਂਸ ਆ ਜਿਹੜੀਆਂ ਇਹ ਮਿਲ ਜਾਂਦੀਆਂ ਹੈਗੀਆਂ, ਸਤਾਰਾ ਬੋਲਦੇ ਇਹਨੂੰ ਪੰਜਾਬੀ ਦੇ ਵਿੱਚ। ਤੇ ਇਦਾਂ ਦੋ ਵਾਰੀ ਸੂਈ ਦੇ ਉੱਪਰ ਦੀ ਆਪਾਂ ਧਾਗੇ ਨੂੰ ਹੋਲਡ ਕਰਕੇ ਤੇ ਨੀਚੇ ਜਿਹੜਾ ਇਦਾਂ ਇਨਸਰਟ ਕਰ ਦੇਣਾ ਨਾਲ ਦੀ ਬਿਲਕੁਲ ਜਿੱਥੋਂ ਆਪਾਂ ਪਹਿਲਾਂ ਧਾਗਾ ਕੱਢਿਆ ਸੀ। ਤੇ ਉਵੇਂ ਹੀ ਇਹ ਜਿਹੜੀ ਨੋਟ ਆ ਆਪਣੀ, ਨੋਟ ਡਿਜ਼ਾਈਨ ਆ ਜਿਹੜਾ ਇਹ ਬਹੁਤ ਵਧੀਆ ਬਣ ਜਾਊਗਾ। ਉੱਪਰੋਂ ਇਹਨੂੰ ਥੋੜ੍ਹਾ ਟਾਈਟ ਕਰਕੇ ਰੱਖਣਾ ਤਾਂ ਕਿ ਜਿਹੜੀ ਨੋਟ ਆ ਉਹ ਬਾਹਲੀ ਵੱਡੀ ਹੈ ਜਿਹੜੀ ਉਹ ਨਾ ਬਣੇ। ਇਸ ਤਰ੍ਹਾਂ ਦੇਖੋ ਇਹ ਸਿੰਗਲ ਸਿੰਗਲ ਸੀਕੁਐਂਸ ਲੱਗੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ। ਇਹਨੂੰ ਤੁਸੀਂ ਭਰ ਭਰ ਕੇ ਤੇ ਵਿੱਚ ਵਿੱਚ ਇਦਾਂ ਤੁਸੀਂ ਬੁਲੀਅਨ ਟੰਕੇ ਨਾਲ ਪੱਤੀਆਂ ਤੇ ਫਲਾਵਰ ਆ ਜਿਹੜੇ ਉਹ ਬਣਾ ਸਕਦੇ ਆ। ਹੁਣ ਇਹ ਬੁਲੀਅਨ ਟੰਕੇ ਵਾਲੀ ਜਿਹੜੀ ਪੱਤੀ ਡਿਜ਼ਾਈਨ ਆ ਉਹ ਆਪਾਂ ਬਣਾ ਰਹੇ ਹੈਗੇ ਆ। ਸਭ ਤੋਂ ਪਹਿਲਾਂ ਜਿੱਥੋਂ ਧਾਗਾ ਕੱਢਿਆ ਹੁੰਦਾ, ਜਿੰਨੀ ਕੁ ਆਪਾਂ ਟਾਂਕਾ ਬਣਾਉਣਾ ਉਹਦੀ ਸੇਧ ਨੂੰ ਸੂਈ ਭਰ ਕੇ ਤੇ ਉਹਦੇ ਉੱਪਰ ਦੀ ਆਪਾਂ ਰੋਲ ਕਰਨਾ, ਜਿਵੇਂ 6 ਵਾਰੀ, 7 ਵਾਰੀ, 8 ਵਾਰੀ, ਜਿੰਨਾ ਕੁ ਤੁਸੀਂ ਵੱਡਾ ਬਣਾ ਰਹੇ ਹੋ ਫਲਾਰ।
ਉਹਦੇ ਹਿਸਾਬ ਨਾਲ ਬਣਾ ਲਓ। ਮੈਂ ਇਹਨੂੰ 8 ਵਾਰੀ ਆ ਜਿਹੜਾ ਰੋਲ ਕਰ ਰਹੀ ਹਾਂ, ਥੋੜ੍ਹਾ ਜਿਹਾ ਵੱਡਾ ਆਪਾਂ ਬਣਾ ਰਹੇ ਹਾਂ, ਪੱਤੀ ਫਲਾਵਰ ਡਿਜ਼ਾਈਨ ਇਹਨੂੰ ਬੋਲਦੇ ਆ। ਅਤੇ ਇਹਦੇ ਨਾਲ ਛੋਟੀਆਂ ਅਲੱਗ ਕਲਰ ਦੀਆਂ ਦੋ ਪੱਤੀਆਂ ਵੀ ਲੱਗਦੀਆਂ, ਉਹ ਵੀ ਤੁਹਾਨੂੰ ਜਿਹੜੀਆਂ ਮੈਂ ਬਣਾਉਣੀਆਂ ਦੱਸੂਗੀ। ਅਤੇ ਅੱਜ ਕਾਫੀ ਸਾਰੇ ਇਹਦੇ ਵਿੱਚ ਹੋਰ ਡਿਜ਼ਾਈਨ ਵੀ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਉਹਨਾਂ 'ਚੋਂ ਜਿਹੜਾ ਵੀ ਤੁਸੀਂ ਕਹੋਗੇ ਉਹਦੀ ਵੀਡੀਓ ਜਿਹੜੀ ਆਪਾਂ ਉਹ ਤੁਹਾਨੂੰ ਭੇਜ ਦਾਂਗੇ। ਹੁਣ ਪਹਿਲਾਂ ਸਿੱਧਾ ਧਾਗਾ ਲਗਾਉਣਾ ਜੀ, ਫਿਰ ਉਹਦੀ ਸਾਈਡ ਸਾਈਡ ਦੀ ਥੋੜ੍ਹੀ ਜਿਹੀ ਜਗ੍ਹਾ ਹਟਾ ਕੇ, ਜਦੋਂ ਹੁਣ ਇੱਦਾਂ ਸੂਈ ਕੱਢਣੀ ਹੁੰਦੀ ਹੈ ਤਾਂ ਬਿਲਕੁਲ ਇਹਦੇ ਅੱਗੇ ਕੱਢਣੀ ਹੁੰਦੀ ਆ, ਤਾਂ ਕਿ ਜਿਹੜੀ ਸਫਾਈ ਆਵੇ ਡਿਜ਼ਾਈਨ ਦੇ ਵਿੱਚ। ਕਈ ਵਾਰੀ ਆਪਾਂ ਇੱਧਰ ਉੱਧਰ ਸੂਈ ਕੱਢ ਦਿੰਦੇ ਹਾਂ ਤਾਂ ਇਹਦੇ ਵਿੱਚ ਬੁਲੀਅਨ ਟਾਂਕੇ ਦੇ ਵਿੱਚ ਸਫਾਈ ਨਹੀਂ ਆਉਂਦੀ, ਤਾਂ ਬਿਲਕੁਲ ਤੁਸੀਂ ਅੱਗੇ ਆ ਜਿਹੜਾ ਧਾਗਾ ਉਹ ਰੱਖਣਾ ਇਸ ਤਰ੍ਹਾਂ, ਅਤੇ ਇੱਦਾਂ ਤੁਸੀਂ ਇਹ ਜਿਹੜਾ ਇਹਨੂੰ ਕੱਢਦੇ ਰਹਿਣਾ। ਜਿਹੜਾ ਐਂਕਰ ਦਾ ਧਾਗਾ ਹੁੰਦਾ, ਪੱਛਮ ਦਾ ਧਾਗਾ, ਕੋਈ ਵੀ ਜਿਹੜਾ ਧਾਗਾ ਹੌਲੀ ਹੌਲੀ ਇਹਨੂੰ ਮਤਲਬ ਵੱਟ ਜਿਹਾ ਚੜ੍ਹ ਜਾਂਦਾ ਹੁੰਦਾ, ਅਤੇ ਤੁਸੀਂ ਨਾਲ ਨਾਲ ਆ ਜਿਹੜਾ ਉਹਨੂੰ ਮਤਲਬ ਕਲੀਅਰ ਕਰਦੇ ਜਾਣਾ ਤਾਂ ਕਿ ਉਲਝੇ ਨਾ ਧਾਗਾ ਬਿਲਕੁਲ ਵੀ। ਹੁਣ ਆਪਾਂ ਇਹ ਜਿਹੜਾ ਵਿਚਾਲੇ ਟਾਂਕਾ ਲਗਾਇਆ ਸੀ, ਉਹਦੇ ਨਾਲ ਨਾਲ ਦੁਬਾਰਾ ਇਹ ਇਸ ਤਰ੍ਹਾਂ ਟਾਂਕਾ ਲਗਾ ਰਹੇ ਹਾਂ। ਹੁਣ ਇੱਕ ਵਾਰੀ ਇਹਨੂੰ ਤੁਸੀਂ ਇੱਦਾਂ ਹੀ ਕੱਢ ਕੇ ਰੱਖਣਾ ਹੁੰਦਾ, ਫਿਰ ਸੂਈ ਹੈ ਜਿੱਥੋਂ ਆਪਾਂ ਬਣਾਉਣਾ ਚਾਹੁੰਦੇ ਹਾਂ ਇਹਦੇ ਅੱਗੇ ਬਿਲਕੁਲ ਨਿਕਲਦੀ ਆ। ਜਿੱਥੇ ਆਪਾਂ ਟਾਂਕਾ ਪਹਿਲਾਂ ਭਰਿਆ ਸੀ ਉਹਦੇ ਅੱਗੇ ਦੀ ਫੇਰ ਇਹਨੂੰ ਕੱਢਣਾ ਹੁੰਦਾ ਅਤੇ ਇਸ ਤਰ੍ਹਾਂ ਜਿਹੜਾ ਆਪਾਂ ਰੋਲ ਕਰਨਾ ਹੁੰਦਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਛੇ ਵਾਰੀ, ਸੱਤ ਵਾਰੀ, ਅੱਠ ਵਾਰੀ। ਜਿਵੇਂ ਕਿ ਇਹਨੂੰ 8 ਵਾਰੀ ਕਰਾਂਗੇ ਤਾਂ ਇੰਨਾ ਕੁ ਟਾਂਕਾ ਬਣ ਜੂਗਾ। ਜੇ ਤੁਸੀਂ ਇਹਨੂੰ ਵੱਡਾ ਬਣਾਉਣਾ ਚਾਹੁੰਦੇ ਹੋ, ਜਿਵੇਂ 10-12 ਵਾਰੀ, ਤਾਂ ਤੁਹਾਡਾ ਟਾਂਕਾ ਜਿਹੜਾ ਥੋੜ੍ਹਾ ਜਿਹਾ ਵੱਡਾ ਬਣੂਗਾ। ਜੇ ਤੁਸੀਂ ਛੋਟਾ ਬਣਾਉਣਾ ਚਾਹੁੰਦੇ ਹੋ ਫਿਰ 5-6 ਦਾ ਬਣਾ ਲਓ, ਮਤਲਬ ਫਲਾਵਰ ਦੇ ਪੱਤੀ ਦੇ ਅਕੋਰਡਿੰਗ ਹੀ ਆਪਾਂ ਇਹਨੂੰ ਬਣਾਉਣਾ ਹੁੰਦਾ। ਹੁਣ ਥੋੜ੍ਹੀ ਜਿਹੀ ਪਿੱਛੇ ਪਿੱਛੇ ਜਗ੍ਹਾ ਆਪਾਂ ਹਟਾਉਂਦੇ ਜਾਣਾ ਤਾਂ ਕਿ ਇਹਦੀ ਸ਼ੇਪ ਆ ਜਿਹੜੀ ਉਹ ਪੱਤੀ ਦੀ ਪੱਤੀ ਦੀ ਵਾਂਗੂ ਬਣ ਸਕੇ। ਇੱਦਾਂ ਥੋੜ੍ਹਾ ਜਿਹਾ ਇੱਦੋਂ ਪਿੱਛੇ ਕਰ ਦੇਣਾ ਅਤੇ ਉੱਧਰੋਂ ਬੈਕ ਵਾਲੀ ਸਾਈਡ ਜਿਹੜੀ ਪੱਤੀ ਹੈਗੀ ਆ ਉਦੋਂ ਧਾਗਾ ਜਿਹੜਾ ਉਹ ਅੱਗੇ ਕੱਢਦੇ ਜਾਣਾ। ਇਸ ਤਰ੍ਹਾਂ ਮਤਲਬ ਇਹ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਬਣ ਸਕਦਾ। ਇਹਨੂੰ ਪਸ਼ਮੀਨੇ 'ਤੇ ਬਣਾ ਲਓ, ਕੋਟਨ 'ਤੇ ਬਣਾ ਲਓ, ਸਿਲਕ 'ਤੇ ਬਣਾ ਲਓ, ਹੁਣ ਤਾਂ ਇਹਦਾ ਟਰੈਂਡ ਹੀ ਜਿਹੜਾ ਬਹੁਤ ਹੈਗਾ। ਅਤੇ ਬਾਕੀ ਜਿਨ੍ਹਾਂ ਨੂੰ ਆਰੀ ਵੀ ਨਹੀਂ ਆਉਂਦੀ ਉਹ ਵੀ ਭੈਣਾਂ ਇਹਨੂੰ ਬਣਾ ਸਕਦੀਆਂ, ਆਪਦੇ ਸੂਟ, ਆਪਦੀਆਂ ਕੁੜੀਆਂ ਦੇ ਛੋਟੀਆਂ ਦੇ ਹੈ ਨਾ ਸੂਟ ਆ ਜਿਹੜੇ ਉਹ ਤੁਸੀਂ ਤਿਆਰ ਕਰ ਸਕਦੇ ਆ। ਕੋਈ ਇਹਦੇ ਵਿੱਚ ਨਾ ਜ਼ਿਆਦਾ ਮਿਹਨਤ ਆ ਜਿਹੜੀ ਨਹੀਂ ਲੱਗਦੀ, ਤੁਸੀਂ ਧੁੱਪੇ ਬੈਠੇ ਬੈਠੇ ਹੈ ਨਾ ਇਹਨੂੰ ਫਰੇਮ 'ਤੇ ਹੀ ਬਣਾ ਸਕਦੇ ਆ। ਕੋਈ ਇਹਦੇ ਵਾਸਤੇ ਆਪਾਂ ਨੂੰ ਦੇਖੋ ਅੱਡਾ ਨਹੀਂ ਚਾਹੀਦਾ ਹੈ ਨਾ। ਅਤੇ ਇਹ ਤਾਂ ਐਂ ਵੀ ਜੇ ਤੁਹਾਡੇ ਕੋਲ ਸਾਫ਼ ਸੂਟ ਪਏ ਆ ਹੈ ਨਾ, ਤਾਂ ਬਣੇ ਬਣਾਏ ਸੂਟ 'ਤੇ ਵੀ ਤੁਸੀਂ ਫਰੇਮ ਲਾ ਕੇ ਬਣਾ ਸਕਦੇ ਆ। ਐਂ ਨਹੀਂ ਹੈਗਾ ਵੀ ਤੁਸੀਂ ਨਵਾਂ ਲੈਣਾ, ਸਟਿਚ ਕਰਨਾ ਹੈ ਨਾ। ਕਈ ਵਾਰੀ ਆਪਾਂ ਪਲੇਨ ਸੂਟ ਵੈਸੇ ਸਵਾ ਲੈਂਦੇ ਹੁੰਦੇ ਹਾਂ ਪਸ਼ਮੀਨੇ ਵਗੈਰਾ ਦੇ ਜਾਂ ਕੋਟਨ ਦੇ ਹੈ ਨਾ, ਜਾਂ ਬੱਚਿਆਂ ਦੇ ਕੋਈ ਪਲੇਨ ਹੁੰਦੇ ਆ ਨਾ ਫਰੋਕ ਵਗੈਰਾ, ਅਤੇ ਉਹ ਬਣੀਆਂ ਬਣਾਈਆਂ 'ਤੇ ਵੀ ਆਪਾਂ ਫਰੇਮ ਲਾ ਕੇ ਜਿਹੜਾ ਇਹਨੂੰ ਬਣਾ ਸਕਦੇ। ਇਹ ਮੈਂ ਘੇਰੇ ਘੇਰੇ 'ਤੇ ਇੱਦਾਂ ਬਣਾ ਰਹੀ ਸੀ ਪੱਤੀਆਂ 'ਤੇ ਫਲਾਵਰ। ਇਹ ਪਸ਼ਮੀਨੇ ਦਾ ਹੈਗਾ, ਇਹ ਸਾਡੇ ਮਾਤਾ ਜੀ ਦਾ ਜਿਵੇਂ ਸੂਟ ਹੈਗਾ, ਅਤੇ ਇਹਦੇ 'ਤੇ ਮੈਂ ਇੱਦਾਂ ਹਲਕਾ ਹਲਕਾ ਬਣਾ ਰਹੀ ਸੀਗੀ ਡਿਜ਼ਾਈਨ। ਅਤੇ ਇੱਦਾਂ ਇਹਨੂੰ ਦੇਖੋ ਆਪਾਂ ਉਵੇਂ ਹੀ ਹੋਲਡ ਕਰਕੇ ਫਿਰ ਜਿਹੜੀ ਪੱਤੀ ਦੀ ਸ਼ੇਪ ਆ ਜਿਹੜੀ ਉਹ ਦੇ ਰਹੇ ਹਾਂ। ਅਤੇ ਨਾਲ ਇੱਕ ਕਲਰ ਤੁਸੀਂ ਹੋਰ ਯੂਜ਼ ਕਰ ਸਕਦੇ ਆ, ਜਿਵੇਂ ਇਹ ਜ਼ਰੂਰੀ ਨਹੀਂ ਹੈਗਾ ਤੁਸੀਂ ਪਿੰਕ ਗਰੀਨ ਹੀ ਲੈਣਾ, ਮੀਨਜ਼ ਕਲਰ ਆ ਜਿਹੜਾ ਤੁਸੀਂ ਆਪਦੀ ਚੋਇਸ ਦਾ ਲੈ ਸਕਦੇ ਆ। ਅਤੇ ਇਹ ਕੋਈ ਬਾਹਲਾ ਵੀ ਨਹੀਂ ਹੈਗਾ, 100 ਕੁ ਰੁਪਏ 'ਚ ਜਿਹੜਾ ਤੁਹਾਡਾ ਸੂਟ ਆ ਉਹ ਤਿਆਰ, 100 ਕੁ ਰੁਪਏ ਦਾ ਜਿਹੜਾ ਥਰੈਡ ਆ ਤੁਹਾਡਾ ਲੱਗੇਗਾ।
ਤੇ ਸੂਟ ਆ ਤੁਹਾਡਾ ਤਿਆਰ ਹੋ ਜਾਏਗਾ। ਬਸ ਇਹਦੇ ਵਿੱਚ ਜਿਹੜੀ ਤੁਹਾਡੀ ਉਹ ਮਿਹਨਤ ਆ ਉਹ ਲੱਗਣੀ ਹੈਗੀ ਹੈ। ਮਿਹਨਤ ਆ ਜਿਹੜੀ ਉਹ ਤੁਹਾਨੂੰ ਆਪ ਨੂੰ ਹੀ ਕਰਨੀ ਪੈਣੀ ਹੈਗੀ ਆ ਤੇ ਤੁਸੀਂ ਆਪਦੇ ਸੂਟ ਆ ਜਿਹੜੇ ਉਹ ਤਿਆਰ ਕਰ ਸਕਦੇ ਆ। ਹੁਣ ਤਾਂ ਇਹਦੇ ਵਿੱਚ ਆਪਾਂ ਸਿਲਕ 'ਚ ਵੀ ਇਹਨੂੰ ਕਰ ਸਕਦੇ ਹੈਗੇ ਆ। ਸਿਲਕ ਜੇ ਤੁਸੀਂ ਯੂਜ਼ ਕਰਨੀ ਹੈਗੀ, ਫਿਰ ਧਾਗਾ ਤੁਹਾਨੂੰ ਡੋਰੀ ਦਾ ਲੈਣਾ ਪੈਣਾ, ਫਿਰ ਤੁਸੀਂ ਐਂਕਰ ਆ ਜਿਹੜਾ ਉਹ ਨਹੀਂ ਯੂਜ਼ ਕਰਨਾ। ਫਿਰ ਧਾਗਾ ਤੁਸੀਂ ਡੋਰੀ ਹੈ ਜਿਹੜੀ 20 ਕੁ ਰੁਪਏ ਦੀ ਰੀਲ ਹੁੰਦੀ ਆ, ਆਪਣੀ ਪਿਛਲੀ ਵੀਡੀਓ 'ਚ ਵੀ ਮੈਂ ਦਿਖਾਇਆ ਹੋਇਆ, ਤਾਂ ਫਿਰ ਤੁਸੀਂ ਡੋਰੀ ਦਾ ਜਿਹੜਾ ਉਹ ਧਾਗਾ ਉਹ ਲੈਣਾ। ਤੇ ਸਿਲਕ ਦੇ ਸੂਟਾਂ ਵਾਸਤੇ, ਪਸ਼ਮੀਨੇ ਤੇ ਕਾਟਨ ਵਾਸਤੇ ਆ ਜਿਹੜਾ ਤੁਸੀਂ ਉਹ ਐਂਕਰ ਦਾ ਥਰੈਡ ਆ ਜਿਹੜਾ ਗੁੱਟੀਆਂ ਵਾਲਾ ਉਹ ਯੂਜ਼ ਕਰ ਸਕਦੇ ਆ। ਤੇ ਸਿਲਕ ਆ, ਕੋਈ ਔਰਗੰਜਾ ਹੈ ਨਾ, ਜਿੰਮੀ ਚੂ ਆ, ਉਹਨਾਂ ਸਾਰਿਆਂ 'ਤੇ ਤੁਸੀਂ ਇਹ ਜਿਹੜੀ ਉਹ ਤੁਸੀਂ ਰੀਲ ਆ ਜਿਹੜੀ ਯੂਜ਼ ਕਰਨੀ ਆ। ਇੱਦਾਂ ਹੀ ਆਪਾਂ ਪਿੱਛੇ ਨੂੰ ਘੜਦੇ ਜਾਣਾ ਸੂਈ ਨੂੰ ਥੋੜ੍ਹਾ ਥੋੜ੍ਹਾ ਅਤੇ ਇੱਦਾਂ ਹੀ ਇਹਨੂੰ ਮਤਲਬ ਤਿਆਰ ਹੋ ਜੂਗੀ ਪੱਤੀ, ਬਹੁਤ ਸੋਹਣੀ ਇਹ ਲੱਗਦੀ ਆ। ਅਤੇ ਇਹਨੂੰ ਜੇ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਦੋਗੇ ਹੈ ਨਾ, ਮਤਲਬ ਉੱਪਰਲੀ ਸ਼ੇਪ ਨਾ ਦਿਓ ਅਤੇ ਇਹਨੂੰ ਤੁਸੀਂ ਫਲਾਵਰ ਵੀ ਜਿਹੜੀ ਮਰਜ਼ੀ ਸ਼ੇਪ ਦੇ ਦਿਓ। ਮਤਲਬ ਤੁਹਾਨੂੰ ਇੱਕ ਵਾਰੀ ਬੁਲੀਅਨ ਟੰਕਾ ਭਰਨਾ ਆ ਗਿਆ ਤਾਂ ਸ਼ੇਪ ਜਿਹੜੀ ਮਰਜ਼ੀ ਦੇ, ਤੁਸੀਂ ਪੱਤੀ ਨਹੀਂ ਬਣਾਉਣਾ ਚਾਹੁੰਦੇ, ਇਹਨੂੰ ਐ ਫਲਾਵਰ ਜਿਹਾ ਬਣਾਉਣਾ ਚਾਹੁੰਦੇ ਹੈ ਨਾ, ਰੋਜ਼ ਟਾਈਪ, ਤਾਂ ਉਹ ਵੀ ਜਿਹੜਾ ਤੁਸੀਂ ਉਹ ਬਣਾ ਸਕਦੇ ਹੋ, ਉਹ ਵੀ ਸੋਹਣਾ ਲੱਗੂਗਾ। ਹੁਣ ਮੈਂ ਤੁਹਾਨੂੰ ਕਾਫੀ ਸਾਰੇ ਹੋਰ ਡਿਜ਼ਾਈਨ ਆ ਜਿਹੜੇ ਉਹ ਦਿਖਾਉਣ ਲੱਗੀ ਹਾਂ। ਇਹ ਮੇਰੇ ਪਹਿਲਾਂ ਦਾ ਮੈਨੂੰ ਕੋਈ ਕੱਪੜਾ ਲੱਭ ਗਿਆ ਜਿਹਦੇ 'ਤੇ ਆਪਾਂ ਕਾਫੀ ਸਾਰੇ ਡਿਜ਼ਾਈਨ ਆ ਜਿਹੜੇ ਉਹ ਬਣਾਏ ਸੀ, ਅਤੇ ਉਹਦੇ 'ਤੇ ਮੈਂ ਤੁਹਾਨੂੰ ਉਹ ਡਿਜ਼ਾਈਨ ਆ ਸਾਰੇ ਦਿਖਾਉਣੀ ਆ। ਅਤੇ ਇਹਦੇ ਵਿੱਚੋਂ ਵੀ ਜਿਹੜਾ ਵੀ ਤੁਸੀਂ ਕਹੋਗੇ ਉਹਦੀ ਵੀਡੀਓ ਜਿਹੜੀ ਮੈਂ ਤੁਹਾਨੂੰ ਭੇਜ ਦੂੰਗੀ। ਤੁਸੀਂ ਕਮੈਂਟ ਕਰਨਾ ਵੀ ਲਿੰਕ ਕਹਿਣਾ ਹੈਗਾ ਅਤੇ ਉਹਦੀ ਵੀਡੀਓ ਦਾ ਲਿੰਕ ਆ, ਕਿਉਂਕਿ ਸਾਰੀਆਂ ਵੀਡੀਓਜ਼ ਦੇ ਲਿੰਕ ਹੈਗੇ ਆ, ਪੁਰਾਣੀਆਂ ਪਈਆਂ ਪਰ ਤੁਹਾਨੂੰ ਇਹ ਲੱਭ ਨਹੀਂ ਰਹੀਆਂ, ਅਤੇ ਤੁਹਾਨੂੰ ਇਹ ਮੈਂ ਸਾਰੀਆਂ ਦਾ ਲਿੰਕ ਆ ਜਿਹੜਾ ਉਹ ਭੇਜ ਦੂੰਗੀ। ਇਹ ਸਾਰੀਆਂ ਹੀ ਆਪਣੇ ਪੇਜ 'ਤੇ ਜਿਹੜੀਆਂ ਇਹ ਪਈਆਂ ਹੈਗੀਆਂ, ਅਤੇ ਤੁਸੀਂ ਜਿਹੜਾ ਵੀ ਡਿਜ਼ਾਈਨ ਲੈਣਾ ਚਾਹੋ ਅਤੇ ਉਹਦੇ ਵਾਸਤੇ ਤੁਸੀਂ ਲਿੰਕ ਆ ਜਿਹੜਾ ਕਮੈਂਟ ਕਰਨਾ ਅਤੇ ਉਹੀ ਡਿਜ਼ਾਈਨ ਆ ਜਿਹੜਾ ਮੈਂ ਤੁਹਾਨੂੰ ਭੇਜ ਦੂੰਗੀ। ਜਾਂ ਤੁਸੀਂ ਕੋਈ ਵੀ ਕਮੈਂਟ ਕਰ ਦਿਓ ਵੀ ਆਹ ਵਾਲਾ ਡਿਜ਼ਾਈਨ ਆ, ਫਲਾਵਰ ਵਾਲਾ, ਪੱਤੀ ਵਾਲਾ। ਹੁਣ ਇਹ ਡਿਜ਼ਾਈਨ ਆ ਜਿਹੜੇ ਆਪਣੇ ਸ਼ੁਰੂ ਹੋ ਗਏ, ਜਿਵੇਂ ਕਿ ਰੋਜ਼ ਫਲਾਵਰ ਤੋਂ ਸ਼ੁਰੂ ਹੋ ਰਿਹਾ ਆ। ਰੋਜ਼ ਫਲਾਵਰ ਆ ਪਿੰਕ ਵਾਲਾ ਅਤੇ ਗੰਢ ਵਾਲੇ ਡਿਜ਼ਾਈਨ ਆ। ਇਹ ਛੋਟੇ ਵੱਡੇ ਦੇਖੋ ਫਲਾਵਰ ਹੈਗੇ ਆ ਕਾਫੀ ਤਰ੍ਹਾਂ ਦੇ, ਮਤਲਬ ਇਹ ਸਿੰਗਲ ਸਿੰਗਲ ਜਿਵੇਂ ਆਪਾਂ ਪਸ਼ਮੀਨੇ 'ਤੇ ਪਾ ਸਕਦੇ ਹਾਂ। ਇਹ ਕਾਫੀ ਤਰ੍ਹਾਂ ਦੀ ਲਾਈਨਿੰਗ ਆ, ਇਹ ਗੋਲ ਜਿਹੇ ਜਾਂ ਛੋਟੇ ਫਲਾਵਰ ਆ, ਦੇਖੋ ਬਿਲਕੁਲ ਹੀ ਛੋਟੇ ਆ ਜਿਹੜੇ, ਇਹ ਵੀ ਤੁਸੀਂ ਬਣਾ ਸਕਦੇ ਆ, ਵੱਡੇ ਵੀ ਬਣਾ ਸਕਦੇ ਆ। ਅਤੇ ਰੋਜ਼ ਦੇ ਵਿੱਚ ਵੀ ਕਾਫੀ ਹੈਗੀਆਂ। ਇਹ ਬੁਲੀਅਨ ਟੰਕੇ ਦੀ ਟਾਈਪ ਆ, ਆਹ ਵਾਲੀ ਬੁਲੀਅਨ ਟੰਕਾ ਵੀ ਬਣਾ ਸਕਦੇ ਆ ਅਤੇ ਇੱਦਾਂ ਤੁਸੀਂ ਪੱਤੀ ਵਾਂਗੂ ਵੀ ਬਣਾ ਸਕਦੇ, ਜਿਵੇਂ ਵੱਡੀਆਂ ਵੱਡੀਆਂ ਪੱਤੀਆਂ ਬਣੀਆਂ। ਇਹ ਵੀ ਜਿਵੇਂ ਕਾਟਨ ਦੇ ਕੁੜਤਿਆਂ 'ਤੇ ਬਣੀਆਂ ਹੋਣ ਤਾਂ ਇਹ ਬਹੁਤ ਸੋਹਣੀਆਂ ਲੱਗਦੀਆਂ। ਅਤੇ ਤੁਸੀਂ ਇਹਨਾਂ 'ਚੋਂ ਕੋਈ ਵੀ ਜਿਹੜਾ ਵੀ ਤੁਸੀਂ ਕਹੋਗੇ ਹੈ ਨਾ, ਉਹਦੀ ਵੀਡੀਓ ਜਿਹੜੀ ਮੈਂ ਤੁਹਾਨੂੰ ਭੇਜ ਦੂੰਗੀ। ਤੁਸੀਂ ਮੈਨੂੰ ਕਮੈਂਟ ਕਰ ਦਿਓ ਵੀ ਕਿਹੜੇ ਡਿਜ਼ਾਈਨ ਦੀ ਤੁਹਾਨੂੰ ਵੀਡੀਓ ਚਾਹੀਦੀ ਆ। ਇਹ ਸਾਰੇ ਡਿਜ਼ਾਈਨ ਦੀਆਂ ਵੀਡੀਓ ਹੈਗੀਆਂ ਆਪਣੇ ਕੋਲੇ, ਆਪਣੇ YouTube 'ਤੇ ਵੀ ਪਈਆਂ। ਜੇ ਤੁਸੀਂ ਆਪ ਖੁਦ ਲੱਭ ਸਕਦੇ ਹੋ ਤਾਂ ਪਲੇ ਲਿਸਟ YouTube ਦੇ ਵਿੱਚ ਜਾਣਾ ਅਤੇ ਉੱਥੋਂ ਤੁਸੀਂ ਖੁਦ ਆ ਜਿਹੜੀਆਂ ਲੱਭ ਸਕਦੇ। ਜੇ ਤੁਹਾਨੂੰ ਨਹੀਂ ਲੱਭ ਰਹੀਆਂ, ਫਿਰ ਤੁਸੀਂ ਜਿਹੜਾ ਮੈਨੂੰ ਕਮੈਂਟ ਕਰ ਦੇਣਾ, ਮੈਂ ਤੁਹਾਨੂੰ ਲਿੰਕ ਭੇਜ ਦੂੰਗੀ। ਹੁਣ ਇਹ ਆਪਣੀ ਫਲਾਵਰ ਪੱਤੀ ਜਿਹੜੀ ਪਿੰਕ ਆ ਜਿਹੜੀ ਆਪਣੀ ਬਣ ਗਈ ਸੀ, ਅਤੇ ਦੂਜੀ ਜਿਹੜੀ ਗ੍ਰੀਨ ਪੱਤੀ ਆ ਉਹ ਬਸ ਆਪਾਂ ਇੱਦਾਂ ਸਿੰਪਲ ਹੀ ਬਣਾਉਣੀ ਆ।
ਮਤਲਬ ਇੱਦਾਂ ਜਿੰਨੀ ਕੁ ਪੱਤੀ ਬਣਾਉਣੀ ਆ, ਉੱਦਾਂ ਤੁਸੀਂ ਧਾਗਾ ਲੈ ਲਿਆ ਅਤੇ ਬਾਕੀ ਇੱਧਰੋਂ ਘਟਦੇ ਜਾਣਾ ਅਤੇ ਉਧਰ ਨੂੰ ਵੱਧਦੇ ਜਾਣਾ। ਇੱਦਾਂ ਹੀ ਬਸ ਤੁਸੀਂ ਸਿੰਪਲ ਬਣਾਓਗੇ ਤਾਂ ਉੱਦਾਂ ਪੱਤੀਆਂ ਬਣ ਜਾਣਗੀਆਂ ਅਤੇ ਸੋਹਣੀਆਂ ਲੱਗਣਗੀਆਂ। ਦੋ ਪੱਤੀਆਂ ਜੇ ਇਹਦੇ ਨਾਲ ਆਪਾਂ ਅਲੱਗ ਕਲਰ ਦੀਆਂ ਲਾਈਏ ਤਾਂ ਮਤਲਬ ਇਹਦੀ ਲੁੱਕ ਜਿਹੀ ਹੈ ਜਿਹੜੀ ਉਹ ਵਧੀਆ ਬਣ ਜਾਂਦੀ ਹੈ। ਇੱਦਾਂ ਤੁਸੀਂ ਪਿੱਛੇ ਪਿੱਛੇ ਜਿਹੜਾ ਇੱਦਾਂ ਜਾਈ ਜਾਣਾ ਧਾਗਾ ਅਤੇ ਇੱਥੇ ਦੋ ਪੱਤੀਆਂ ਜਿਹੜੀਆਂ ਇਹ ਆਪਾਂ ਲਾਉਣੀਆਂ ਕਿਸੇ ਵੀ ਫਲਾਵਰ ਦੇ ਨਾਲ। ਇਹਨੂੰ ਥੋੜ੍ਹਾ ਇਹ ਹੁਣ ਪੱਤੀ ਫਲਾਵਰ ਬਣਿਆ, ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਚੌੜਾ ਕਰ ਦੋਗੇ ਹੈ ਨਾ, ਤਾਂ ਇਹ ਮਤਲਬ ਗੋਲ ਜਿਹਾ ਜਿਵੇਂ ਰੋਜ਼ ਟਾਈਪ ਬਣ ਜੂਗਾ। ਉੱਦਾਂ ਵੀ ਤੁਸੀਂ ਇਹਨੂੰ ਜਿਹੜਾ ਬਣਾ ਸਕਦੇ। ਬਸ ਤੁਹਾਨੂੰ ਟਾਂਕਾ ਭਰਨਾ ਆ ਜੇ। ਜੇ ਤੁਸੀਂ ਵੀਡੀਓ ਨੂੰ ਦੇਖ ਲਓਗੇ ਇੱਕ ਦੋ ਵਾਰੀ ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਔਖੀ ਚੀਜ਼ ਆ, ਤੁਸੀਂ ਇਹ ਸਾਰੇ ਹੀ ਆ ਜਿਹੜਾ ਸਿੱਖ ਸਕਦੇ ਆ। ਬਾਕੀ ਕਮੈਂਟ ਕਰ ਦਿਓ ਵੀ ਤੁਹਾਨੂੰ ਕਿਹੜੀ ਵੀਡੀਓ ਕਿਹੜੇ ਡਿਜ਼ਾਈਨ ਦੀ ਚਾਹੀਦੀ ਆ, ਉਹ ਤੁਹਾਨੂੰ ਮੈਂ ਸਾਰਿਆਂ ਨੂੰ ਲਿੰਕ ਭੇਜ ਦੂੰਗੀ। ਬਾਕੀ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਆ ਜਿਹੜਾ ਉਹ ਜ਼ਰੂਰ ਕਰ ਲਿਓ, ਤਾਂ ਕਿ ਹਰ ਹੈਂਡ ਵਰਕ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਆਪਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਆਪ ਤਿਆਰ ਕਰਕੇ ਪਾ ਸਕੋ, ਆਪਦੇ ਬੱਚਿਆਂ ਦੇ ਪਾ ਸਕੋ ਹੈ ਨਾ, ਦੂਜਿਆਂ ਨੂੰ ਵੀ ਸਿਖਾ ਸਕੋ, ਆਪ ਵੀ ਸਿੱਖੋ ਅਤੇ ਦੂਜਿਆਂ ਨੂੰ ਵੀ ਸਿਖਾਓ ਹੈ ਨਾ। ਚਲੋ ਕੱਪੜੇ ਤਾਂ ਸਾਰੀ ਉਮਰ ਹੀ ਪਾਉਣੇ ਆ ਹੈ ਨਾ, ਵੀ ਇਹ ਕਿਹੜਾ ਕੋਈ ਇੱਦਾਂ ਦਾ ਕੰਮ ਹੈਗਾ ਵੀ ਅੱਜ ਆਪਾਂ ਸਿੱਖ ਲਿਆ ਅਤੇ ਕੱਲ੍ਹ ਨੂੰ ਜਿਹੜਾ ਆਪਣੇ ਇਹ ਕੰਮ ਨਹੀਂ ਆਉਣਾ। ਇੱਦਾਂ ਦੇਖੋ, ਵਿਰਲੇ ਵਿਰਲੇ ਆਪਾਂ ਫਲਾਵਰ ਬਣਾ ਸਕਦੇ ਹਾਂ, ਵਿੱਚ ਵਿੱਚ ਸੀਕੁਐਂਸ ਲਗਾ ਸਕਦੇ ਹਾਂ, ਇੱਦਾਂ ਆਪਾਂ ਘੇਰੇ ਘੇਰੇ 'ਤੇ ਵਰਕ ਕਰ ਸਕਦੇ ਹਾਂ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ।